ਪੰਜਾਬ 'ਚ ਵੱਡੀ ਮੰਦਭਾਗੀ, ਦਿਲ ਨੂੰ ਝੰਜੋੜ ਦੇਣ ਵਾਲੀ, ਰੂਹ ਕੰਬਾ ਦੇਣ ਵਾਲੀ ਘਟਨਾ ਵਾਪਰੀ ਹੈ। ਆਪਣੀਆਂ ਤਿੰਨ ਭੈਣਾਂ ਨਾਲ ਵਿਆਹ ਸਮਾਗਮ ਤੋਂ ਆ ਰਹੇ ਇੱਕ ਭਰਾ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਕਾਰ ਸਵਾਰ ਨੌਜਵਾਨ ਆਪਣੀਆਂ ਤਿੰਨ ਭੈਣਾਂ ਨਾਲ ਇੱਕ ਵਿਆਹ ਸਮਾਗਮ ਤੋਂ ਘਰ ਵੱਲ ਜਾ ਰਿਹਾ ਸੀ। ਇਸ ਦੌਰਾਨ ਉਹਨਾਂ ਦੀ ਕਾਰ ਦਾ ਅਚਾਨਕ ਸੰਤੁਲਨ ਵਿਗੜ ਗਿਆ। ਦੇਖਦੇ ਹੀ ਦੇਖਦੇ ਕਾਰ ਪਲਟੀਆਂ ਖਾਂਦੀ ਹੋਈ ਸੜਕ ਕਿਨਾਰੇ ਪਲਟ ਗਈ। ਕਾਰ ਚਕਨਾਚੂਰ ਹੋ ਗਈ। ਇਸ ਹਾਦਸੇ 'ਚ ਨੌਜਵਾਨ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਭੈਣਾਂ ਦੀਆਂ ਅੱਖਾਂ ਸਾਹਮਣੇ ਉਹਨਾਂ ਦੇ ਭਰਾ ਦੀ ਮੌਤ ਹੋ ਚੁੱਕੀ ਹੈ, ਜਦਕਿ ਕਾਰ 'ਚ ਸਵਾਰ ਤਿੰਨੇ ਭੈਣਾਂ ਨੂੰ ਜ਼ਖਮੀ ਹਾਲਤ 'ਚ ਬਾਹਰ ਕੱਢਿਆ ਗਿਆ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ।
ਭਾਈ, ਇਹ ਵਿਆਹ ਤੋਂ ਆਉਂਦੇ ਸੀ ਤੇ ਉਹ ਗੱਡੀ ਉੱਥੋਂ ਬ੍ਰੇਕ ਵੱਜੀ ਆ ਤੇ ਅੱਧ ਗੱਡੀ ਆਪਣੇ ਟਾਇਰ ਕਹਿੰਦੇ ਪਾਟੇ, ਡਰਾਈਵਰ ਆਪਣੇ ਹੈ ਨਹੀਂ ਕੰਟਰੋਲ 'ਚ ਨਹੀਂ ਹੋਇਆ। ਭਾਈ, ਆਪਣੇ ਪਰਿਵਾਰ ਵੀ ਹੈਗਾ ਇਹੀ, ਠੀਕ ਆ, ਉਹ ਸੀਰੀਅਸ ਹੈ ਤੇ ਆਪਣੇ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ।
ਅੱਛਾ, ਇੱਥੇ ਹੀ ਮੌਤ ਹੋ ਗਈ ਮੌਕੇ ਤੇ?
ਹਾਂਜੀ।
ਤੇ ਇਹ ਹਾਦਸਾ ਕਿੰਨੇ ਕੁ ਵਜੇ ਹੋਇਆ, ਕੋਈ ਆਈਡੀਆ?
ਭਾਜੀ, 7 ਕੁ ਵਜੇ ਇਹਨਾਂ ਵਿੱਚ ਵਿੱਚ।
ਇਹ ਰੌਂਗਟੇ ਖੜੇ ਕਰਦੀ ਘਟਨਾ ਦੀਨਾ ਨਗਰ ਦੇ ਪਿੰਡ ਦੁਆਬਾ ਤੋਂ ਸਾਹਮਣੇ ਆਈ ਹੈ, ਜਿੱਥੇ ਭਿਆਨਕ ਸੜਕ ਹਾਦਸੇ 'ਚ ਤਿੰਨ ਭੈਣਾਂ ਦੇ ਭਰਾ ਦੀ ਮੌਤ ਹੋ ਚੁੱਕੀ ਹੈ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੂਰਾ ਪੰਜਾਬ ਦਹਿਲ ਉੱਠਿਆ। ਇਸ ਪਿੰਡ 'ਚ ਸੋਗ ਦੀ ਲਹਿਰ ਪਸਰ ਚੁੱਕੀ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਹਰ ਕਿਸੇ ਵੱਲੋਂ ਇਸ ਹਾਦਸੇ ਤੇ ਦੁੱਖ ਜਤਾਇਆ ਜਾ ਰਿਹਾ ਹੈ। ਅਜੇ ਤੱਕ ਇਸ ਹਾਦਸੇ ਨੂੰ ਲੈ ਕੇ ਇਹ ਸਾਹਮਣੇ ਨਹੀਂ ਆ ਸਕਿਆ ਕਿ ਆਖਰ ਇੰਨੇ ਭੈੜੇ ਭਿਆਨਕ ਹਾਦਸੇ ਦੀ ਵਜ੍ਹਾ ਕੀ ਬਣੀ ਹੈ, ਪਰ ਇਸ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।